ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਪਹੁੰਚੇ ਨੇ, ਗੱਲਬਾਤ ਕਰ ਲਾਂਗੇ। ਵਿਧਾਇਕ ਸਾਹਿਬ, ਕੀ ਦੇਖਿਆ ਜੀ ਆ ਕੇ?
ਬੜੀ ਅ, ਦੁਖਦਾਈ ਘਟਨਾ ਜੀ। ਸਾਡੇ ਕਾਦੀਆਂ ਰੋਡ ਤੇ ਜਿਹੜੀ ਬੱਸ ਜਿਹੜੀ ਆ ਉਹ ਉਹਦਾ ਐਕਸੀਡੈਂਟ ਹੋ ਗਿਆ, ਵਿੱਚੋਂ ਚਾਰ ਕੁ ਦੇ ਕਰੀਬ ਜਿਹੜੀ ਮੌਤ ਹੋ ਗਈ ਹੈ, ਕੋਈ ਛੇ ਸੱਤ ਜਿਹੜੇ ਸੀਰੀਅਸ ਨੇ ਜਿਨ੍ਹਾਂ ਨੂੰ ਆਪਾਂ ਨੂੰ ਅੰਮ੍ਰਿਤਸਰ ਰੈਫਰ ਕਰਨਾ ਪਿਆ। ਸੋ ਅ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਤੰਦਰੁਸਤੀ ਜਿਹੜੀ ਆ ਅ, ਕਰਕੇ ਪਰਮਾਤਮਾ ਉਹਨਾਂ ਨੂੰ ਆਪਣੇ ਫਿਰ ਘਰ ਜਿਹੜੇ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ ਤੇ ਉਹ
ਪਹੁੰਚੇ ਹੋ, ਕੀ ਦੇਖਿਆ, ਕਿੰਨੇ ਕੁ ਲੋਕ ਜ਼ਖਮੀ ਨੇ ਔਰ ਸਰਕਾਰ ਵੱਲੋਂ ਕੀ ਇਹਨਾਂ ਦੇ ਇਲਾਜ ਲਈ ਕੀਤਾ ਜਾ ਰਿਹਾ?
ਇਹ ਦੇਖੋ ਸਰਕਾਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਰਕਾਰ ਇੱਥੇ ਪਹੁੰਚ ਗਈ ਹੈ ਜੀ, ਸਾਰੇ ਪੁਖਤਾ ਪ੍ਰਬੰਧ ਨੇ ਜੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਊਗੀ। ਡਾਕਟਰਾਂ ਦੀ ਟੀਮ, ਸਿਵਲ ਸਰਜਨ ਸਾਹਿਬਾਨ, ਸਾਰੇ ਡਾਕਟਰ ਪ੍ਰੋਪਰਲੀ ਜਿਹੜੇ ਨੇ ਅ, ਪੂਰੇ ਇੱਥੇ ਅ, ਤਿਆਰੀ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਵੀ ਜ਼ਰੂਰਤ ਪੈ ਰਹੀ ਹੈ ਉਹਨੂੰ ਕਵਰ ਕਰ ਰਹੇ ਹਾਂ ਜੀ।
ਇਹ ਸਨ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਾਲਚਾਲ ਜਾਣਨ ਆਏ। ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਣ ਦਿੱਤੀ ਛੱਡੀ ਜਾਏਗੀ ਔਰ ਪ੍ਰੋਪਰ ਇਲਾਜ ਹੋਏਗਾ, ਹਰ ਤਰ੍ਹਾਂ ਦੇ ਡਾਕਟਰ ਮੁਹੱਈਆ ਕਰਵਾਏ ਜਾਣਗੇ ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।
ਮੈਂ M S C I T ਕਰਦੀ ਪਈ ਹਾਂ ਵੀ ਤੇ ਅਸੀਂ ਹਰਚੋਵਾਲ ਜਾਣਾ ਸੀ।
ਅੱਛਾ ਜੀ, ਤੇ ਕਿੱਥੇ ਕੁ ਜਾ ਕੇ ਕੀ ਹੋਇਆ?
ਹਾਂਜੀ। ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ।
ਹਾਂ,
ਤੇ ਨੌ ਜਿੱਦਾਂ ਪਹਿਲਾਂ ਸਪੀਡ ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ।
ਕਿੰਨੀ ਕੁ ਤੇਜ਼ ਸੀ ਬੱਸ?
ਹੈ ਸੀ ਨੌਰ ਜਿਹੜੀ ਸਪੀਡ ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ।
ਇਹ ਬਟਾਲੇ ਕਿੱਥੇ ਜਾਣੀ ਸੀ?
ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ।
ਅੱਛਾ, ਇਹ ਹਾਦਸਾ ਹੋਇਆ ਕਿੱਦਾਂ?
ਪਤਾ ਨਹੀਂ ਲੱਗਾ ਕੁਛ ਵੀ, ਅਚਾਨਕ ਹੀ ਵੱਜ ਗਈ ਨੇ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ। ਤੇਜ਼ ਹੁੰਦੀ ਆ ਉੱਦਾਂ, ਲ- ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ, ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ। ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ, ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ। ਅ, ਸ਼ਾਇਦ ਪਤਾ ਨਹੀਂ ਕੁਛ ਨਹੀਂ ਆ। ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ ਤੇ ਬੈਠੇ ਸੀ।
ਕੀ ਨਾਲ?
ਗੁਰਦੇਵ ਸਿੰਘ ਦਾ ਨਾਮ ਮੇਰਾ।
ਅੱਛਾ, ਕੀ ਤੁਸੀਂ ਕਿੱਥੇ ਰਹੇ ਸੀ, ਕੀ ਕੀ ਕਦੋਂ ਹੋਇਆ ਇਹ ਹਾਦਸਾ?
ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ ਇਹ। ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ।
ਬਟਾਲੇ ਤੋਂ ਬੱਸ ਕਿੱਥੋਂ ਆਈ?
ਬੱਸ ਬਟਾਲੇ ਤੋਂ ਆਈ ਹੈ।
ਬਟਾਲੇ ਤੋਂ ਕਿੱਥੇ ਜਾ ਰਹੀ ਹੈ?
ਇਹ ਹਰਚੋਵਾਲ, ਹਰਚੋਵਾਲ ਜਾਂਦੇ।
ਹਰਚੋਲ ਜਾ ਰਹੀ। ਅੱਛਾ ਜੀ,
ਹਾਂਜੀ ਹਾਂਜੀ। ਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ।
ਕਿੰਨੇ ਕੁ ਲੋਕ ਜ਼ਖਮੀ ਨੇ
ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ, ਅੱਸੀ ਕੁ ਬੰਦੇ ਜਿਹੜੇ ਜ਼ਖਮੀ ਹੋਏ ਆ।
ਤੇ ਮੌਤ ਕਿੰਨੇ ਕੁ ਦੀ ਹੋਈ?
ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਡੇ, ਬਾਕੀ ਕੋਈ ਪਤਾ ਨਹੀਂ ਹੈ।
ਇਹਨਾਂ ਨੂੰ ਕਿੱਦਾਂ ਕੱਢ ਕੇ ਲਿਆਂਦਾ ਫਿਰ ਇੱਥੋਂ?
ਇਹ ਤੇ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ, ਬੜਾ ਔਖਾ ਕੱਢ ਕੇ ਲਿਆਂਦਾ।
Doctor Maninderjit Singh, S M O S D H Batala.
ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total total ਮੈਂ ਜਿਵੇਂ ਦੱਸਿਆ, ਵੀਹ ਕੈਜੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ, ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ, ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ।
ਹਾਦਸੇ ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਪਹੁੰਚੇ ਨੇ, ਗੱਲਬਾਤ ਕਰ ਲਾਂਗੇ। ਵਿਧਾਇਕ ਸਾਹਿਬ, ਕੀ ਦੇਖਿਆ ਜੀ ਆ ਕੇ?
ਬੜੀ ਅ, ਦੁਖਦਾਈ ਘਟਨਾ ਜੀ, ਸਾਡੇ ਕਾਦੀਆਂ ਰੋਡ ਤੇ ਜਿਹੜੀ ਬੱਸ ਜਿਹੜੀ ਆ ਉਹ ਉਹਦਾ ਐਕਸੀਡੈਂਟ ਹੋ ਗਿਆ, ਵਿੱਚੋਂ ਚਾਰ ਕੁ ਦੇ ਕਰੀਬ ਜਿਹੜੀ ਮੌਤ ਹੋ ਗਈ ਹੈ, ਕੋਈ ਛੇ ਸੱਤ ਜਿਹੜੇ ਸੀਰੀਅਸ ਨੇ ਜਿਨ੍ਹਾਂ ਨੂੰ ਆਪਾਂ ਨੂੰ ਅੰਮ੍ਰਿਤਸਰ ਰੈਫਰ ਕਰਨਾ ਪਿਆ। ਸੋ ਅ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਤੰਦਰੁਸਤੀ ਜਿਹੜੀ ਆ ਅ, ਕਰਕੇ ਪਰਮਾਤਮਾ ਉਹਨਾਂ ਨੂੰ ਆਪਣੇ ਫਿਰ ਘਰ ਜਿਹੜੇ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ ਤੇ ਔਰ
ਪਹੁੰਚੇ ਹੋ, ਕੀ ਦੇਖਿਆ, ਕਿੰਨੇ ਕੁ ਲੋਕ ਜ਼ਖਮੀ ਨੇ ਔਰ ਸਰਕਾਰ ਵੱਲੋਂ ਕੀ ਇਹਨਾਂ ਦੇ ਇਲਾਜ ਲਈ ਕੀਤਾ ਜਾ ਰਿਹਾ?
ਇਹ ਦੇਖੋ, ਸਰਕਾਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਰਕਾਰ ਇੱਥੇ ਪਹੁੰਚ ਗਈ ਹੈ ਜੀ, ਸਾਰੇ ਪੁਖਤਾ ਪ੍ਰਬੰਧ ਨੇ ਜੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਊਗੀ। ਡਾਕਟਰਾਂ ਦੀ ਟੀਮ, ਸਿਵਲ ਸਰਜਨ ਸਾਹਿਬਾਨ, ਸਾਰੇ ਡਾਕਟਰ ਪ੍ਰੋਪਰਲੀ ਜਿਹੜੇ ਨੇ ਅ, ਪੂਰੇ ਇੱਥੇ ਅ, ਤਿਆਰੀ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਵੀ ਜ਼ਰੂਰਤ ਪੈ ਰਹੀ ਹੈ ਉਹਨੂੰ ਕਵਰ ਕਰ ਰਹੇ ਹਾਂ ਜੀ।
ਇਹ ਸਨ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਾਲਚਾਲ ਜਾਣਨ ਆਏ। ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਣ ਦਿੱਤੀ ਛ- ਛੱਡੀ ਜਾਏਗੀ ਔਰ ਪ੍ਰੋਪਰ ਇਲਾਜ ਹੋਏਗਾ, ਹਰ ਤਰ੍ਹਾਂ ਦੇ ਡਾਕਟਰ ਮੁਹੱਈਆ ਕਰਵਾਏ ਜਾਣਗੇ ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।
ਮੈਂ M S C I T ਕਰਦੀ ਪਈ ਹਾਂ ਵੀ ਤੇ ਅਸੀਂ ਹਰਚੋਵਾਲ ਜਾਣਾ ਸੀ।
ਅੱਛਾ ਜੀ, ਤੇ ਕਿੱਥੇ ਕੁ ਜਾ ਕੇ ਕੀ ਹੋਇਆ?
ਹਾਂਜੀ। ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ।
ਹਾਂ,
ਤੇ ਨੌ ਜਿੱਦਾਂ ਪਹਿਲਾਂ ਸਪੀਡ ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ ਹੈ ਸੀ ਨੌਰ ਜਿਹੜੀ ਸਪੀਡ ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ।
ਕਿੰਨੀ ਕੁ ਤੇਜ਼ ਸੀ ਬੱਸ? ਇਹ ਬਟਾਲੇ ਕਿੱਥੇ ਜਾਣੀ ਸੀ?
ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ।
ਅੱਛਾ, ਤੇ ਇਹ ਹਾਦਸਾ ਹੋਇਆ ਕਿੱਦਾਂ?
ਪਤਾ ਨਹੀਂ ਲੱਗਾ ਕੁਛ ਵੀ, ਅਚਾਨਕ ਹੀ ਵੱਜ ਗਈ ਨੇ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ।
ਤੇਜ਼ ਹੁੰਦੀ ਆ ਉੱਦਾਂ, ਲ- ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ, ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ। ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ। ਸ਼ਾਇਦ ਪਤਾ ਨਹੀਂ ਕੁਛ ਨਹੀਂ ਆ। ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ 'ਤੇ ਬੈਠੇ ਸੀ।
ਕੀ ਨਾਂ ਜੀ?
ਗੁਰਦੇਵ ਸਿੰਘ ਦਾ ਨਾਮ ਮੇਰਾ।
ਅੱਛਾ, ਕੀ ਤੁਸੀਂ ਕਿੱਥੇ ਰਹੇ ਸੀ? ਕੀ ਕੀ- ਕਦੋਂ ਹੋਇਆ ਹਾਦਸਾ?
ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ ਇਹ। ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ।
ਬਟਾਲੇ ਤੋਂ ਬੱਸ ਕਿੱਥੋਂ ਆਈ?
ਬੱਸ ਬਟਾਲੇ ਤੋਂ ਆਈ ਹੈ।
ਬਟਾਲੇ ਤੋਂ ਕਿੱਥੇ ਜਾ ਰਹੀ ਹੈ?
ਇਹ ਹਰਚੋਵਾਲ, ਹਰਚੋਵਾਲ ਜਾ ਰਹੀ।
ਹਰਚੋਵਾਲ ਜਾ ਰਹੀ। ਅੱਛਾ ਜੀ,
ਹਾਂਜੀ ਹਾਂਜੀ। ਅਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ।
ਕਿੰਨੇ ਕੁ ਲੋਕ ਜ਼ਖਮੀ ਨੇ
ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ, ਅੱਸੀ ਕੁ ਬੰਦੇ ਜਿਹੜੇ ਜ਼ਖਮੀ ਹੋਏ ਆ।
ਤੇ ਮੌਤ ਕਿੰਨੇ ਕੁ ਦੀ ਹੋਈ?
ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਡੇ, ਬਾਕੀ ਕੋਈ ਪਤਾ ਨਹੀਂ ਹੈ।
ਇਹਨਾਂ ਨੂੰ ਕਿੱਦਾਂ ਕੱਢ ਕੇ ਲਿਆਂਦਾ ਫਿਰ ਇੱਥੋਂ?
ਇਹ ਤਾਂ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ, ਬੜਾ ਔਖਾ ਕੱਢ ਕੇ ਲਿਆਂਦਾ।
Doctor Maninderjit Singh, S M O S D H Batala. ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total total ਮੈਂ ਜਿਵੇਂ ਦੱਸਿਆ, ਵੀਹ ਕੈਜੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ। ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ, ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ।
ਹਾਦਸੇ ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਪਹੁੰਚੇ ਨੇ, ਗੱਲਬਾਤ ਕਰ ਲਾਂਗੇ। ਵਿਧਾਇਕ ਸਾਹਿਬ, ਕੀ ਦੇਖਿਆ ਜੀ ਆ ਕੇ?
ਬੜੀ ਅ, ਦੁਖਦਾਈ ਘਟਨਾ ਜੀ। ਸਾਡੇ ਕਾਦੀਆਂ ਰੋਡ ਤੇ ਜਿਹੜੀ ਬੱਸ ਜਿਹੜੀ ਆ ਉਹ ਉਹਦਾ ਐਕਸੀਡੈਂਟ ਹੋ ਗਿਆ, ਵਿੱਚੋਂ ਚਾਰ ਕੁ ਦੇ ਕਰੀਬ ਜਿਹੜੀ ਮੌਤ ਹੋ ਗਈ ਹੈ, ਕੋਈ ਛੇ ਸੱਤ ਜਿਹੜੇ ਸੀਰੀਅਸ ਨੇ ਜਿਨ੍ਹਾਂ ਨੂੰ ਆਪਾਂ ਨੂੰ ਅੰਮ੍ਰਿਤਸਰ ਰੈਫਰ ਕਰਨਾ ਪਿਆ। ਸੋ ਅ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਤੰਦਰੁਸਤੀ ਜਿਹੜੀ ਆ ਅ, ਕਰਕੇ ਪਰਮਾਤਮਾ ਉਹਨਾਂ ਨੂੰ ਆਪਣੇ ਫਿਰ ਘਰ ਜਿਹੜੇ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ। ਤੇ ਔਰ
ਪਹੁੰਚੇ ਹੋ, ਕੀ ਦੇਖਿਆ, ਕਿੰਨੇ ਕੁ ਲੋਕ ਜ਼ਖਮੀ ਨੇ ਔਰ ਸਰਕਾਰ ਵੱਲੋਂ ਕੀ ਇਹਨਾਂ ਦੇ ਇਲਾਜ ਲਈ ਕੀਤਾ ਜਾ ਰਿਹਾ?
ਇਹ ਦੇਖੋ ਸਰਕਾਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਰਕਾਰ ਇੱਥੇ ਪਹੁੰਚ ਗਈ ਹੈ ਜੀ, ਸਾਰੇ ਪੁਖਤਾ ਪ੍ਰਬੰਧ ਨੇ ਜੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਊਗੀ। ਡਾਕਟਰਾਂ ਦੀ ਟੀਮ, ਸਿਵਲ ਸਰਜਨ ਸਾਹਿਬਾਨ, ਸਾਰੇ ਡਾਕਟਰ ਪ੍ਰੋਪਰਲੀ ਜਿਹੜੇ ਨੇ ਅ, ਪੂਰੇ ਇੱਥੇ ਅ, ਤਿਆਰੀ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਵੀ ਜ਼ਰੂਰਤ ਪੈ ਰਹੀ ਹੈ ਉਹਨੂੰ ਕਵਰ ਕਰ ਰਹੇ ਹਾਂ ਜੀ।
ਇਹ ਸਨ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਾਲਚਾਲ ਜਾਣਨ ਆਏ। ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਣ ਦਿੱਤੀ ਛ- ਛੱਡੀ ਜਾਏਗੀ ਔਰ ਪ੍ਰੋਪਰ ਇਲਾਜ ਹੋਏਗਾ, ਹਰ ਤਰ੍ਹਾਂ ਦੇ ਡਾਕਟਰ ਮੁਹੱਈਆ ਕਰਵਾਏ ਜਾਣਗੇ ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।
ਮੈਂ M S C I T ਕਰਦੀ ਪਈ ਹਾਂ ਵੀ ਅਤੇ ਅਸੀਂ ਹਰਚੋਵਾਲ ਜਾਣਾ ਸੀ। ਹਾਂਜੀ।
ਆ ਕੇ ਕੀ ਹੋਇਆ?
ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ।
ਹਾਂ,
ਤੇ ਨੌ ਜਿੱਦਾਂ ਪਹਿਲਾਂ ਸਪੀਡ ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ ਹੈ ਸੀ ਨੌ ਜਿਹੜੀ ਸਪੀਡ 'ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ।
ਕਿੰਨੀ ਕੁ ਤੇਜ਼ ਸੀ ਬੱਸ? ਇਹ ਬਟਾਲੇ ਕਿੱਥੇ ਜਾਣੀ ਸੀ?
ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ।
ਅੱਛਾ, ਤੇ ਇਹ ਹਾਦਸਾ ਹੋਇਆ ਕਿੱਦਾਂ?
ਪਤਾ ਨਹੀਂ ਲੱਗਾ ਕੁਛ ਵੀ, ਅਚਾਨਕ ਹੀ ਵੱਜ ਗਈ ਨਾ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ। ਤੇਜ਼ ਹੁੰਦੀ ਆ ਉੱਦਾਂ, ਲ- ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ, ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ, ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ। ਸ਼ਾਇਦ ਪਤਾ ਨਹੀਂ ਕੁਛ ਨਹੀਂ ਆ। ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ 'ਤੇ ਬੈਠੇ।
ਕੀ ਨਾਲ?
ਗੁਰਦੇਵ ਸਿੰਘ ਦਾ ਨਾਮ ਮੇਰਾ।
ਅੱਛਾ, ਕੀ ਤੁਸੀਂ ਕਿੱਥੇ ਰਹੇ ਤੇ ਕੀ ਕੀ ਕਦੋਂ ਹੋਇਆ ਇਹ ਹਾਦਸਾ?
ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ ਇਹ। ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ।
ਬਟਾਲੇ ਤੋਂ ਬੱਸ ਕਿੱਥੋਂ ਆਈ?
ਬੱਸ ਬਟਾਲੇ ਤੋਂ ਆਈ ਹੈ।
ਬਟਾਲੇ ਤੋਂ ਕਿੱਥੇ ਜਾ ਰਹੀ ਹੈ?
ਇਹ ਹਰਚੋਵਾਲ, ਹਰਚੋਵਾਲ ਜਾਂਦੀ।
ਹਰਚੋਲ ਜਾ ਰਹੀ। ਅੱਛਾ ਜੀ,
ਹਾਂਜੀ ਹਾਂਜੀ। ਅਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ।
ਕਿੰਨੇ ਕੁ ਲੋਕ ਜ਼ਖਮੀ ਨੇ?
ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ, ਅੱਸੀ ਕੁ ਬੰਦੇ ਜਿਹੜੇ ਜ਼ਖਮੀ ਹੋਏ ਆ।
ਤੇ ਮੌਤ ਕਿੰਨੇ ਕੁ ਦੀ ਹੋਈ?
ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਡੇ, ਬਾਕੀ ਕੋਈ ਪਤਾ ਨਹੀਂ।
ਇਹਨਾਂ ਨੂੰ ਕਿੱਦਾਂ ਕੱਢ ਕੇ ਲਿਆਂਦਾ ਫਿਰ ਇੱਥੋਂ?
ਇਹ ਤਾਂ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ, ਬੜਾ ਔਖਾ ਕੱਢ ਕੇ ਲਿਆਂਦਾ।
Doctor Maninderjit Singh, S M O S D H Batala.
ਕੀ ਹੋਇਆ ਕੀ?
ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control.
ਕਿੰਨੇ ਲੋਕ ਜ਼ਿਆਦਾ?
Total total ਮੈਂ ਜਿਵੇਂ ਦੱਸਿਆ ਵੀਹ ਕੈਜੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ। ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ।
ਹਾਦਸੇ ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਪਹੁੰਚੇ ਨੇ, ਗੱਲਬਾਤ ਕਰ ਲਾਂਗੇ। ਵਿਧਾਇਕ ਸਾਹਿਬ, ਕੀ ਦੇਖਿਆ ਜੀ ਆ ਕੇ?
ਬੜੀ ਦੁਖਦਾਈ ਘਟਨਾ ਜੀ, ਸਾਡੇ ਕਾਦੀਆਂ ਰੋਡ ਤੇ ਜਿਹੜੀ ਬੱਸ ਜਿਹੜੀ ਆ ਉਹ ਉਹਦਾ ਐਕਸੀਡੈਂਟ ਹੋ ਗਿਆ, ਵਿੱਚੋਂ ਚਾਰ ਕੁ ਦੇ ਕਰੀਬ ਜਿਹੜੀ ਮੌਤ ਹੋ ਗਈ ਹੈ, ਕੋਈ ਛੇ ਸੱਤ ਜਿਹੜੇ ਸੀਰੀਅਸ ਨੇ ਜਿਨ੍ਹਾਂ ਨੂੰ ਆਪਾਂ ਨੂੰ ਅੰਮ੍ਰਿਤਸਰ ਰੈਫਰ ਕਰਨਾ ਪਿਆ। ਸੋ ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਤੰਦਰੁਸਤੀ ਜਿਹੜੀ ਆ ਕਰਕੇ ਪਰਮਾਤਮਾ ਉਹਨਾਂ ਨੂੰ ਆਪਣੇ ਫਿਰ ਘਰ ਜਿਹੜੇ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ। ਤੇ ਔਰ
ਪਹੁੰਚੇ ਹੋ, ਕੀ ਦੇਖਿਆ, ਕਿੰਨੇ ਕੁ ਲੋਕ ਜ਼ਖਮੀ ਨੇ ਔਰ ਸਰਕਾਰ ਵੱਲੋਂ ਕੀ ਇਹਨਾਂ ਦੇ ਇਲਾਜ ਲਈ ਕੀਤਾ ਜਾ ਰਿਹਾ?
ਇਹ ਦੇਖੋ ਸਰਕਾਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਰਕਾਰ ਇੱਥੇ ਪਹੁੰਚ ਗਈ ਹੈ ਜੀ, ਸਾਰੇ ਪੁਖਤਾ ਪ੍ਰਬੰਧ ਨੇ ਜੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਊਗੀ। ਡਾਕਟਰਾਂ ਦੀ ਟੀਮ, ਸਿਵਲ ਸਰਜਨ ਸਾਹਿਬਾਨ, ਸਾਰੇ ਡਾਕਟਰ ਪ੍ਰੋਪਰਲੀ ਜਿਹੜੇ ਨੇ ਪੂਰੇ ਇੱਥੇ ਤਿਆਰੀ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਵੀ ਜ਼ਰੂਰਤ ਪੈ ਰਹੀ ਹੈ ਉਹਨੂੰ ਕਵਰ ਕਰ ਰਹੇ ਹਾਂ ਜੀ।
ਇਹ ਸਨ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਾਲਚਾਲ ਜਾਣਨ ਆਏ। ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਣ ਦਿੱਤੀ ਛੱਡੀ ਜਾਏਗੀ ਔਰ ਪ੍ਰੋਪਰ ਇਲਾਜ ਹੋਏਗਾ, ਹਰ ਤਰ੍ਹਾਂ ਦੇ ਡਾਕਟਰ ਮੁਹੱਈਆ ਕਰਵਾਏ ਜਾਣਗੇ ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।
ਮੈਂ M S C I T ਕਰਦੀ ਪਈ ਹਾਂ ਵੀ ਅਤੇ ਅਸੀਂ ਹਰਚੋਵਾਲ ਜਾਣਾ ਸੀ।
ਅੱਛਾ ਜੀ, ਤੇ ਕਿੱਥੇ ਕੁ ਜਾ ਕੇ ਕੀ ਹੋਇਆ?
ਹਾਂਜੀ। ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ।
ਹਾਂ,
ਅਤੇ ਨੌ ਜਿੱਦਾਂ ਪਹਿਲਾਂ ਸਪੀਡ 'ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ।
ਕਿੰਨੀ ਕੁ ਤੇਜ਼ ਸੀ ਬੱਸ?
ਹੈ ਸੀ ਨੌ ਜਿਹੜੀ ਸਪੀਡ 'ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ।
ਤੇ ਬਟਾਲੇ ਕਿੱਥੇ ਜਾਣੀ ਸੀ?
ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ।
ਅੱਛਾ, ਤੇ ਇਹ ਹਾਦਸਾ ਹੋਇਆ ਕਿੱਦਾਂ?
ਪਤਾ ਨਹੀਂ ਲੱਗਾ ਕੁਛ ਵੀ, ਅਚਾਨਕ ਹੀ ਵੱਜ ਗਈ ਨਾ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ। ਤੇਜ਼ ਹੁੰਦੀ ਆ ਉੱਦਾਂ, ਲ- ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ। ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ, ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ। ਸ਼ਾਇਦ ਪਤਾ ਨਹੀਂ ਕੁਛ ਨਹੀਂ, ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ 'ਤੇ ਬੈਠੇ ਸੀ।
ਕੀ ਨਾਲ?
ਗੁਰਦੇਵ ਸਿੰਘ ਦਾ ਨਾਮ ਮੇਰਾ।
ਅੱਛਾ, ਕੀ ਤੁਸੀਂ ਕਿੱਥੇ ਰਹੇ ਸੀ, ਕੀ ਕੀ ਕਦੋਂ ਹੋਇਆ ਹਾਦਸਾ?
ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ ਇਹ। ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ।
ਬਟਾਲੇ ਤੋਂ ਬੱਸ ਕਿੱਥੋਂ ਆਈ?
ਬੱਸ ਬਟਾਲੇ ਤੋਂ ਆਈ ਹੈ।
ਬਟਾਲੇ ਤੋਂ ਕਿੱਥੇ ਜਾ ਰਹੀ ਹੈ?
ਇਹ ਹਰਚੋਵਾਲ, ਹਰਚੋਵਾਲ ਜਾਂਦੀ।
ਹਰਚੋਲ ਜਾ ਰਹੀ। ਅੱਛਾ ਜੀ,
ਹਾਂਜੀ ਹਾਂਜੀ। ਅਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ।
ਕਿੰਨੇ ਕੁ ਲੋਕ ਜ਼ਖਮੀ ਨੇ
ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ, ਅੱਸੀ ਕੁ ਬੰਦੇ ਜਿਹੜੇ ਜ਼ਖਮੀ ਹੋਏ ਆ।
ਤੇ ਮੌਤ ਕਿੰਨੇ ਕੁ ਦੀ ਹੋਈ?
ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਡੇ, ਬਾਕੀ ਕੋਈ ਪਤਾ ਨਹੀਂ।
ਇਹਨਾਂ ਨੂੰ ਕਿੱਦਾਂ ਕੱਢ ਕੇ ਲਿਆਂਦਾ ਫਿਰ ਇੱਥੋਂ?
ਇਹ ਤਾਂ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ, ਬੜਾ ਔਖਾ ਕੱਢ ਕੇ ਲਿਆਂਦਾ।
Doctor Maninderjit Singh, S M O S D H Batala. ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control.
ਟੋਟਲ ਟੋਟਲ ਮੈਂ ਜਿਵੇਂ ਦੱਸਿਆ ਵੀਹ ਕਾਜ਼ੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ। ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ, ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ।
ਹਾਦਸੇ ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਪਹੁੰਚੇ ਨੇ, ਗੱਲਬਾਤ ਕਰ ਲਾਂਗੇ। ਵਿਧਾਇਕ ਸਾਹਿਬ, ਕੀ ਦੇਖਿਆ ਜੀ ਆ ਕੇ?
ਬੜੀ ਅ, ਦੁਖਦਾਈ ਘਟਨਾ ਜੀ, ਸਾਡੇ ਕਾਦੀਆਂ ਰੋਡ ਤੇ ਜਿਹੜੀ ਬੱਸ ਜਿਹੜੀ ਆ ਉਹ ਉਹਦਾ ਐਕਸੀਡੈਂਟ ਹੋ ਗਿਆ, ਵਿੱਚੋਂ ਚਾਰ ਕੁ ਦੇ ਕਰੀਬ ਜਿਹੜੀ ਮੌਤ ਹੋ ਗਈ ਹੈ, ਕੋਈ ਛੇ ਸੱਤ ਜਿਹੜੇ ਸੀਰੀਅਸ ਨੇ ਜਿਨ੍ਹਾਂ ਨੂੰ ਆਪਾਂ ਨੂੰ ਅੰਮ੍ਰਿਤਸਰ ਰੈਫਰ ਕਰਨਾ ਪਿਆ। ਸੋ ਅ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਤੰਦਰੁਸਤੀ ਜਿਹੜੀ ਆ ਅ, ਕਰਕੇ ਪਰਮਾਤਮਾ ਉਹਨਾਂ ਨੂੰ ਆਪਣੇ ਫਿਰ ਘਰ ਜਿਹੜੇ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ ਤੇ ਔਰ
ਪਹੁੰਚੇ ਹੋ, ਕੀ ਦੇਖਿਆ, ਕਿੰਨੇ ਕੁ ਲੋਕ ਜ਼ਖਮੀ ਨੇ ਔਰ ਸਰਕਾਰ ਵੱਲੋਂ ਕੀ ਇਹਨਾਂ ਦੇ ਇਲਾਜ ਲਈ ਕੀਤਾ ਜਾ ਰਿਹਾ?
ਇਹ ਦੇਖੋ ਸਰਕਾਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਰਕਾਰ ਇੱਥੇ ਪਹੁੰਚ ਗਈ ਹੈ ਜੀ, ਸਾਰੇ ਪੁਖਤਾ ਪ੍ਰਬੰਧ ਨੇ ਜੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਊਗੀ। ਡਾਕਟਰਾਂ ਦੀ ਟੀਮ, ਸਿਵਲ ਸਰਜਨ ਸਾਹਿਬਾਨ, ਸਾਰੇ ਡਾਕਟਰ ਪ੍ਰੋਪਰਲੀ ਜਿਹੜੇ ਨੇ ਅ, ਪੂਰੇ ਇੱਥੇ ਅ, ਤਿਆਰੀ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਵੀ ਜ਼ਰੂਰਤ ਪੈ ਰਹੀ ਹੈ ਉਹਨੂੰ ਕਵਰ ਕਰ ਰਹੇ ਹਾਂ ਜੀ।
ਇਹ ਸਨ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਾਲਚਾਲ ਜਾਣਨ ਆਏ। ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਣ ਦਿੱਤੀ ਛ- ਛੱਡੀ ਜਾਏਗੀ ਔਰ ਪ੍ਰੋਪਰ ਇਲਾਜ ਹੋਏਗਾ, ਹਰ ਤਰ੍ਹਾਂ ਦੇ ਡਾਕਟਰ ਮੁਹੱਈਆ ਕਰਵਾਏ ਜਾਣਗੇ ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।
ਮੈਂ M S C I T ਕਰਦੀ ਪਈ ਹਾਂ ਵੀ ਤੇ ਅਸੀਂ ਹਰਚੋਵਾਲ ਜਾਣਾ ਸੀ।
ਅੱਛਾ ਜੀ, ਤੇ ਕਿੱਥੇ ਕੁ ਜਾ ਕੇ ਕੀ ਹੋਇਆ?
ਹਾਂਜੀ। ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ।
ਹਾਂ,
ਤੇ ਨੌ ਜਿੱਦਾਂ ਪਹਿਲਾਂ ਸਪੀਡ ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ।
ਕਿੰਨੀ ਕੁ ਤੇਜ਼ ਸੀ ਬੱਸ?
ਹੈ ਸੀ ਨੌਰ ਜਿਹੜੀ ਸਪੀਡ 'ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ।
ਇਹ ਬਟਾਲੇ ਕਿੱਥੇ ਜਾਣੀ ਸੀ?
ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ।
ਅੱਛਾ, ਤੇ ਇਹ ਹਾਦਸਾ ਹੋਇਆ ਕਿੱਦਾਂ?
ਪਤਾ ਨਹੀਂ ਲੱਗਾ ਕੁਛ ਵੀ, ਅਚਾਨਕ ਹੀ ਵੱਜ ਗਈ ਨੇ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ। ਤੇਜ਼ ਹੁੰਦੀ ਆ ਉੱਦਾਂ, ਲ- ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ। ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ, ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ। ਸ਼ਾਇਦ ਪਤਾ ਨਹੀਂ ਕੁਛ ਨਹੀਂ ਆ। ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ 'ਤੇ ਬੈਠੇ।
ਕੀ ਨਾਂ ਜੀ?
ਗੁਰਦੇਵ ਸਿੰਘ ਦਾ ਨਾਮ ਮੇਰਾ।
ਅੱਛਾ, ਕੀ ਤੁਸੀਂ ਕਿੱਥੇ ਰਹੇ ਤੇ ਕੀ ਕੀ- ਕਦੋਂ ਹੋਇਆ ਇਹ ਹਾਦਸਾ?
ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ ਇਹ।
ਅੱਛਾ ਜੀ,
ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ।
ਬਟਾਲੇ ਤੋਂ ਬੱਸ ਕਿੱਥੋਂ ਆਈ?
ਬੱਸ ਬਟਾਲੇ ਤੋਂ ਆਈ ਹੈ।
ਬਟਾਲੇ ਤੋਂ ਕਿੱਥੇ ਜਾ ਰਹੀ ਹੈ?
ਇਹ ਹਰਚੋਵਾਲ, ਹਰਚੋਵਾਲ ਜਾਂਦੀ।
ਹਰਚੋਲ ਜਾ ਰਹੀ। ਅੱਛਾ ਜੀ,
ਹਾਂਜੀ ਹਾਂਜੀ। ਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ।
ਕਿੰਨੇ ਕੁ ਲੋਕ
ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ, ਅੱਸੀ ਕੁ ਬੰਦੇ ਜਿਹੜੇ ਜ਼ਖਮੀ ਹੋਏ ਆ।
ਮੌਤ ਕਿੰਨੇ ਕੁ ਦੀ ਹੋਈ?
ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਡੇ, ਬਾਕੀ ਕੋ ਪਤਾ ਨਹੀਂ।
ਇਹਨਾਂ ਨੂੰ ਕਿੱਦਾਂ ਕੱਢ ਕੇ ਲਿਆਂਦਾ ਫਿਰ ਇੱਥੋਂ?
ਇਹ ਤੇ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ, ਬੜਾ ਔਖਾ ਕੱਢ ਕੇ ਲਿਆਂਦਾ।
Doctor Maninderjit Singh, S M O S D H Batala. ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total total ਮੈਂ ਜਿਵੇਂ ਦੱਸਿਆ, ਵੀਹ ਕੈਜੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ। ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ, ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ।
ਹਾਦਸੇ ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਪਹੁੰਚੇ ਨੇ, ਗੱਲਬਾਤ ਕਰ ਲਾਂਗੇ। ਵਿਧਾਇਕ ਸਾਹਿਬ, ਕੀ ਦੇਖਿਆ ਜੀ ਆ ਕੇ?
ਬੜੀ ਅ, ਦੁਖਦਾਈ ਘਟਨਾ ਜੀ, ਸਾਡੇ ਕਾਦੀਆਂ ਰੋਡ ਤੇ ਜਿਹੜੀ ਬੱਸ ਜਿਹੜੀ ਆ ਉਹ ਉਹਦਾ ਐਕਸੀਡੈਂਟ ਹੋ ਗਿਆ, ਵਿੱਚੋਂ ਚਾਰ ਕੁ ਦੇ ਕਰੀਬ ਜਿਹੜੀ ਮੌਤ ਹੋ ਗਈ ਹੈ, ਕੋਈ ਛੇ ਸੱਤ ਜਿਹੜੇ ਸੀਰੀਅਸ ਨੇ ਜਿਨ੍ਹਾਂ ਨੂੰ ਆਪਾਂ ਨੂੰ ਅੰਮ੍ਰਿਤਸਰ ਰੈਫਰ ਕਰਨਾ ਪਿਆ। ਸੋ ਅ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਤੰਦਰੁਸਤੀ ਜਿਹੜੀ ਆ ਅ, ਕਰਕੇ ਪਰਮਾਤਮਾ ਉਹਨਾਂ ਨੂੰ ਆਪਣੇ ਫਿਰ ਘਰ ਜਿਹੜੇ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ ਤੇ ਔਰ
ਪਹੁੰਚੇ ਹੋ, ਕੀ ਦੇਖਿਆ, ਕਿੰਨੇ ਕੁ ਲੋਕ ਜ਼ਖਮੀ ਨੇ ਔਰ ਸਰਕਾਰ ਵੱਲੋਂ ਕੀ ਇਹਨਾਂ ਦੇ ਇਲਾਜ ਲਈ ਕੀਤਾ ਜਾ ਰਿਹਾ?
ਇਹ ਦੇਖੋ ਸਰਕਾਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਰਕਾਰ ਇੱਥੇ ਪਹੁੰਚ ਗਈ ਹੈ ਜੀ, ਸਾਰੇ ਪੁਖਤਾ ਪ੍ਰਬੰਧ ਨੇ ਜੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਊਗੀ। ਡਾਕਟਰਾਂ ਦੀ ਟੀਮ, ਸਿਵਲ ਸਰਜਨ ਸਾਹਿਬਾਨ, ਸਾਰੇ ਡਾਕਟਰ ਪ੍ਰੋਪਰਲੀ ਜਿਹੜੇ ਨੇ ਅ, ਪੂਰੇ ਇੱਥੇ ਅ, ਤਿਆਰੀ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਵੀ ਜ਼ਰੂਰਤ ਪੈ ਰਹੀ ਹੈ ਉਹਨੂੰ ਕਵਰ ਕਰ ਰਹੇ ਹਾਂ ਜੀ।
ਇਹ ਸਨ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਾਲ ਚਾਲ ਜਾਣਨ ਆਏ। ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਣ ਦਿੱਤੀ ਛ- ਛੱਡੀ ਜਾਏਗੀ ਔਰ ਪ੍ਰੋਪਰ ਇਲਾਜ ਹੋਏਗਾ, ਹਰ ਤਰ੍ਹਾਂ ਦੇ ਡਾਕਟਰ ਮੁਹੱਈਆ ਕਰਵਾਏ ਜਾਣਗੇ ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।
ਮੈਂ M S C I T ਕਰਦੀ ਪਈ ਹਾਂ ਵੀ ਅਤੇ ਅਸੀਂ ਹਰਚੋਵਾਲ ਜਾਣਾ ਸੀ। ਹਾਂਜੀ।
ਤੇ ਕਿੱਥੇ?